ਮੇਰਾ ਨਰਵੇਂਦਰ ਕੋ ਕਿਹੜਾ ਪਿੰਡ ਹੈ ਕਿਹੜਾ ਸਿਟਰਾ ਇਹ ਪਨਵਾ ਅੰਗਨੋੜੀ ਸੈਂਟਰ ਦਾ 2 ਆ ਮੇਰਾ ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ ਕਿੰਨੇ ਬੱਚੇ ਤੁਹਾਡੇ ਕੋਲ ਬੱਚੇ ਸਾਡੇ ਕੋਲ 15 ਨੇ ਤੇ ਕੁਝ ਆਉਂਦੇ ਆ ਕੁਝ ਨਹੀਂ ਆਉਂਦੇ ਲਾਈਟ ਦੇ ਕਰਕੇ ਕਿਉਂਕਿ ਮਾਂ ਪਿਓ ਫਿਰ ਭੇਜ ਦੇਣੀ ਹੈ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਆ ਪੱਖੇ ਤੋਂ ਬਿਗਾਰ ਦੇ ਦਾ ਬੱਚੇ ਬੇਹੋਸ਼ ਵੀ ਹੋ ਸਕਦੇ ਨੇ ਜੀ ਇਸੇ ਹੀ ਪ੍ਰਸ਼ਾਸਨ ਤੋਂ ਵੀ ਮੰਗ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ ਸਾਡੇ ਕੋਲ ਦੇ ਕੋਈ ਚੀਜ਼ ਨਹੀਂ ਵੱਧੋ ਜਾਂ ਕੋਈ ਨਹੀਂ ਕੋਈ ਨਹੀਂ ਸਾਡੇ ਕੋਈ ਪੁੱਛਗੇ ਚ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਹੀ ਹਾਂਜੀ ਨਹੀਂ ਕੋਈ ਨਹੀਂ ਹੀ ਮੰਗ ਕਰਦੇ ਤੋਂ ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ ਸਾਡੇ ਪੱਖੇ ਚੱਲਣ ਮੋਟਰ ਚੱਲੇ ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ ਅਮਰੀਕਾ ਕਿਹੜਾ ਪਿੰਡ ਹੈ ਪਿੰਡ ਪੰਮਾ ਸਵਾਸਰਡ ਲਾਈਟ ਨਹੀਂ ਹੈਗੀ ਬਸ ਕਿੰਨੇ ਬੱਚੇ ਪੜਦੇ ਤੁਹਾਡੇ ਸਾਡੇ ਕੋਲ ਟੋਟਲ 13 ਬੱਚੇ ਆ ਤੇ ਸਟਾਫ ਕਿੰਨਾ ਸਾਡੇ ਕੋਲ 2 ਵਰਕਰ 2 ਹੈਲਪਰਸ ਆਹ ਲਾਈਟ ਕਰਕੇ ਨਹੀਂ ਹੁੰਦੇ ਕਈ ਮਾਂ ਪਿਓ ਨੂੰ ਭੇਜਦੇ ਕਹਿੰਦੇ ਲਾਈਟ ਨਹੀਂ ਹੈਗੀ ਥੋੜਾ ਟਾਈਮ ਪਿੰਚਰ ਮਹੀਨੇ ਤੋਂ ਨਹੀਂ ਆ ਰਹੀ ਪਹੀ ਨਹੀਂ ਆਇਆ ਗਰਮੀ ਚ ਤਾਂ ਪੱਤੇ ਆ ਜਾਂਦੇ ਆਈ ਜਾਂਦੇ ਵਿੱਚ ਨਹੀਂ ਆਉਂਦੇ ਫਿਰ ਬੱਚੇ ਕੀ ਨਹੀਂ ਪ੍ਰਸਤੂ ਮਗ ਕਰਦੇ ਨੇ ਵੀ ਲਾਈਟ ਦਿੱਤੀ ਜਾਏ ਬੱਚਿਆਂ ਨੂੰ ਹੋਰ ਬਸ ਬੱਚੇ ਬੈਠੇ ਰਹਿਣ ਵਾਲੇ